ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਸੱਤ ਅੱਠ ਝੋਟੀਆਂ ਬਹੁਤ ਸੋਹਣੀਆਂ ਟੌਪ ਕਲਾਸ, ਇੱਕ ਭੋਡੀ ਮੈਂ ਪੂਰੇ ਰਿਕਾਰਡ ਵਾਲੀ ਬਾਈ ਨਾਲ ਖਾਵਾਂਗੇ, ਕਰਦੇ ਹਾਂ ਗੱਲਬਾਤ ਤੇ ਵੱਡੀਆਂ ਝੋਟੀਆਂ ਆਈਆਂ ਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੇ?
ਸਾਹ
ਹੋਰ ਬਾਬਾ ਜੀ,
ਵਧੀਆ ਵਧੀਆ,
ਕਿਰਪਾ ਜੀ ਮੇਰਾ ਜੀ।
ਹੋਰ ਮਾਣਾ ਜੀ, ਠੀਕ
ਸਾਹ ਵਧੀਆ, ਠੀਕ ਠਾਕ ਵੀਰ ਜੀ।
ਵਧੀਆ ਵਧੀਆ ਜੀ।
ਠੀਕ ਠੀਕ ਠਾਕ ਜੇ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਤੇ ਹਰ ਵਾਰ ਸੰਗਤ ਅੱਗੇ ਇਹੋ ਵੀਰ ਜੀ ਬੇਨਤੀ ਕਰੀਦੀ ਵੀ ਵੱਧ ਤੋਂ ਵੱਧ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਤੇ ਸਬਸਕ੍ਰਾਈਬ ਕਰਾਇਆ ਕਰੋ, ਜਿੰਨੀ ਸੰਗਤ ਨਾਲ ਜੁੜੀ ਆ।
ਹਾਂਜੀ ਹਾਂਜੀ,
ਤੇ ਜਾਨਵਰ ਵੀਰ ਜੀ ਅੱਜ ਵੀਡੀਓ ਦਿਹਾੜੀ ਲੇਟ ਆ, ਪਰ ਚੰਗੇ ਜ਼ਬਰ ਆ, ਐਂਡ ਪੀਸ ਝੋਟੀ ਦੇ ਵਧੀਆ ਮਈਆਂ ਕੁਆਲਿਟੀ ਵਾਲੀਆਂ ਵੱਡੀਆਂ,
ਠੀਕ ਜੀ, ਠੀਕ ਜੀ, ਹਾਂਜੀ। ਇਹ ਵੀਡੀਓ ਰੋਜ਼ ਆਉਂਦੀ, ਲੇਟ ਤਾਂ ਨਹੀਂ।
ਕੱਲੇ ਕੱਲੇ ਇਲਾਕੇ ਦੀ ਮਹੀਂ ਆ ਤੇ
ਅਠਾਰਾਂ ਕਿਲੋ ਵਾਲੀਆਂ,
ਠੀਕ ਹੈ,
ਪੂਰੀ ਪੂਰੀ ਵੀਰ ਰਿਕਾਰਡ ਵਾਲੀ ਮਹੀਂ ਆ ਅੱਜ।
ਵੀਹ ਕਿਲੋ ਵਾਲੀਆਂ ਮੱਝਾਂ ਆਉਂਦੀਆਂ ਹਿਸਾਬ ਨਾਲ।
ਹਾਂਜੀ,
ਵੱਡੀ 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 ਤੋਂ ਵੱਡੀ ਮਹੀਂ ਆ, ਚੰਗੇ ਟੌਪ ਦੀ।
ਠੀਕ ਜੀ।
ਹੌਲੇ ਵੱਟੇ ਦੀਆਂ ਵੀ ਐਂਡ ਤੱਕ ਸਾਰੇ ਵੀਰ ਵੀਡੀਓ ਵੇਖਿਆ ਕਰੋ, ਹਰ ਤਰ੍ਹਾਂ ਦਾ ਮਾਲ ਹੁੰਦਾ।
ਵੀ ਸਾਰਾ ਮਾਲ ਹੈਗਾ, ਇਹਦੇ ਲੈ ਕੇ ਵੱ- ਵੱਡੇ ਮੁੱਲ ਵੀ ਆ ਤੇ ਨਿੱਕੇ ਮੁੱਲ ਵੀ ਹੈਗੇ ਆ ਤੇ ਸਾਫ਼ ਝੋਟੀਆਂ ਆ।
ਤੇ ਮਈਆਂ ਮਈਆਂ ਸਾਰੀਆਂ ਟੌਪ ਦੀਆਂ ਝੋਟੀਆਂ, ਵਧੀਆ ਕੁਆਲਿਟੀ ਵਾਲੀ, ਵਧੀਆ ਹੀ ਵਧੀਆ ਵੀਰ, ਚੰਗੇ ਟੌਪ ਦੀਆਂ।
ਠੀਕ ਹੈ, ਹੋਰ ਭੋਲਾ ਜੀ ਠੀਕ ਠਾਕ?
ਆਹ ਮਹੀਂ ਤੇ ਗਾਗਰ ਦੀ ਚੋਣ ਵਾਲੀ, ਜਿਹਦਾ ਗੁੱਜਰ ਨਹੀਂ ਚੋਂਦਾ ਉੱਥੋਂ ਦਾ ਡੋਗਰ ਪਾਕਿਸਤਾਨ ਦਾ,
ਹਾਂਜੀ
ਇਹ ਮਹੀਂ ਵੀਰ ਪੂਰੀ ਕੁਆਲਿਟੀ ਵਾਲੀ ਆ।
ਉਹ ਹਿਸਾਬ ਆ।
ਮਹੀਂ ਨੂੰ ਜਡੈਣ ਦਿਖਾਉਨੇ ਆ, ਜਿਹੜੀ ਜਿਹੜੀ ਇਹਨੂੰ ਆਲੇ ਦੁਆਲੇ ਕੁਆਲਿਟੀ ਲੱਗੀ ਨਾ।
ਹਾਂਜੀ, ਚਲੋ ਜੀ, ਖੋਲੋ ਬਾਈ ਜੀ।
ਦੂਜਾ ਸੂਆ ਮਹੀਂ ਆ ਵੀਰ, ਨੀਲੀ ਜੰਗ ਮਾਰਦੀ ਪੂਰਾ,
ਤੇ ਕੀ ਬੱਚਾ ਮਗਰ ਆ ਗਿਆ ਜੀ?
ਮਗਰ ਕਟਾ ਜੇ
ਕੱਟਾ ਆ ਗਿਆ, ਵੇਖ ਲਓ ਜੀ, ਆ ਜੇ ਕੱਟਾ ਬੱਚਾ ਪੂਰਾ ਟਾਈਮ।
ਮਗਰ ਕਟਾ ਏ। ਦੇਣ ਇਹ ਵੀ ਦਸ ਸੂਈ ਨੂੰ ਮਹੀਂ ਨੂੰ, ਤੇ ਪਰ ਹੁਣ ਮਹੀਂ ਕੋ ਕੋਈ ਦੁੱਧ ਮੌਕੇ ਦਾ ਹੋਊਗਾ ਚੌਦਾਂ ਕਿਲੋ, ਚੌਦਾਂ ਕਿਲੋ, ਪਰ ਸਤਾਰਾਂ ਕਿਲੋ ਮਹੀਂ ਦੁੱਧ ਦਊਗੀ।
ਹਾਂਜੀ, ਖੋਲੋ ਜੀ। ਚੌਦਾਂ ਕਿਲੋ ਦੁੱਧ ਹੈਗਾ।
ਜਿਸ ਤਰ੍ਹਾਂ ਦਾ ਮਹੀਂ ਦਾ ਥਣ ਚੱਡਾ ਲੱਗਾ, ਪੂਰੀ ਮਹੀਂ ਇਹਦੇ ਮੈਲੇ ਤੇ ਚੱਲਣੀ ਹੈ।
ਵੇਖੋ ਜੀ, ਪੂਰਾ ਲਵਾ ਲੂਜ, ਪੂਰਾ ਥਣ ਵਧੀਆ ਲੱਗਾ ਆ ਤੇ ਲੇਵਾ ਤੇ ਕੜਿੰਗ ਕੁੜਿੰਗ ਹੋਈ ਆ ਮੈਂ ਦੀ ਪੂਰੀ ਵਧੀਆ ਸਾਂਭੀ ਆ।
ਪੂਰੀ ਮੈਂ ਵੀਰ ਰਿਕਾਰਡ ਵਾਲੀ ਤੇ ਦੁੱਧ ਵਾਲੀ ਮਹੀਂ।
ਠੀਕ ਹੈ ਜੀ,
ਲਾ ਦਿੰਦੇ ਸੱਬੇ ਦਾ ਚੰਗਾ ਭਲਾ ਹੁੰਦਾ ਜੀ।
ਆ ਜੀ।
ਠੀਕ
ਕਈ ਐਵੇਂ ਬਾਹਾਂ ਖਿਲਾਰ ਕੇ ਏਦਾਂ ਕਰੀ ਜਾਣੇ,
ਵੇ ਵੀਰ ਮਹੀਂ
ਪਰ ਅਸਲ ਕਿੱਦਾਂ ਲੱਗਾ ਮੈਂ ਇਹਨੂੰ ਕੁੜੀਆ।
ਪੂਰੀ ਵਧੀਆ ਵੀਰ, ਆਲੇ ਦੁਆਲੇ ਮਹੀਂ ਦੀ ਨਾ ਇੱਕ ਤਰ੍ਹਾਂ ਚੰਗੀ ਤਰ੍ਹਾਂ ਪੂਰੀ ਬਾਂਦਰ ਵਿਖਾ ਦਿਓ, ਕੁਆਲਿਟੀ ਇੱਕ ਚੀਜ਼ ਆ।
ਠੀਕ ਹੈ।
ਫਿਰ ਇਹ ਥਣ ਦੀ ਵੀ ਜੀ ਚਵਾਈ ਬੜੀ ਪੋਲੀ ਆ, ਭਾਵੇਂ ਕੋਈ ਨਿਆਣਾ ਹੀ ਬਹਿ ਕੇ ਚੋਲੇ, ਚਵਾਈ ਬਹੁਤ ਵਧੀਆ ਜੀ।
ਵਧੀਆ ਚਵਾਈ ਆ ਤੇ ਵਧੀਆ ਕੁਆਲਿਟੀ ਤੇ ਬਿੱਲੀ ਅੱਖ ਦੀ ਮੈਂ ਆ ਤੇ ਸੋਹਣੇ।
ਹਾਂ, ਆਹੋ ਆਹੋ ਹਾਂ।
ਅਸਲੀ ਮਹੀਂ ਦੁੱਧ ਵਾਲੀ ਮਹੀਂ ਵੀਰ, ਜਿਹਨੂੰ ਕਹਿੰਦੇ ਨਾ ਸਾਰੀ ਸਾਰਾ ਸਰੀਰ ਹੀ ਧੋਣ ਵਾਲੀ ਤੇ ਸਾਰੀ ਦੁੱਧ ਵਾਲੀ ਮਹੀਂ।
ਹਾਂਜੀ, ਧੁੰਨ ਵਾਲੀ ਆ। ਠੀਕ ਹੈ, ਠੀਕ ਹੈ। ਪੂਰੀ ਠੰਡੀ ਸੀ ਤੈਂ ਚਵਾਈ ਚਵਾਈ ਪੋਲੀ ਜੇ।
ਮੈਂ ਨਾ ਵੀਰ ਐ ਟੌਪ ਕੇ ਚਵਾਈ ਚਵਾਪ ਸਮਾ ਦੀ ਤੇ ਏਡੀ ਜ਼ਿਆਦਾ ਨਰਮ ਆ ਨਾ, ਪੂਰੀ ਜ਼ਿਆਦਾ ਚੰਗੀ।
ਹਾਂਜੀ, ਠੀਕ ਜੀ, ਪੂਰੀ ਕੁਆਲਿਟੀ ਵਾਲੀ ਏ।
ਇਹ ਜਿਹੜੀ ਧੁੰਨ ਵਾਲੀ ਪੁਰਾਣੇ ਬੰਦਿਆਂ ਦੇ ਜਿਹੜੇ ਲਬੋਚਰ ਝੋਟੀ ਆ।
ਲਪੋਚੜ
ਹਾਂ, ਬਹੁਤ ਪੁਰਾਣਾ ਰਵਾ ਹੋਇਆ ਨਿਕਲਿਆ ਕਿਤੇ ਫੇਰ।
ਵੀ ਪੁਰਾਣਾ ਲ- ਪੁਰਾਣੇ ਰਵੇ ਦੀ ਆ, ਸਾਂਭੀ ਕਿਤੇ।
ਆਹੋ ਆਹੋ ਹਾਂ ਹਾਂ।
ਪੁਰਾਣੇ ਰਵਾ ਵੀਰ ਉਹਨਾਂ ਦਾ ਮਹੀਂ ਘਰ ਦੀ ਮਹੀਂ ਜਿਹੜੀ ਗੱਲ ਹੈ, ਪਰ ਅਸਲੀ ਮਹੀਂ ਚੀਜ਼ ਚੌੜੀ ਚਾੜੀ ਉਤੋਂ ਮੈਂ ਕਿੰਨੀ ਆ।
ਹਾਂਜੀ,
ਤੇ ਆ ਲੇਵਾ ਵੇਖ, ਇੱਥੋਂ ਪਿੱਛੇ ਚੜਦਾ ਤੇ ਐ ਨੂੰ ਕਿੱਥੋਂ ਤੱਕ ਲੇਵਾ ਮੈਂ ਦਾ।
ਸਹੀ ਗੱਲ ਜੇ, ਵੇਖ ਲਓ ਜੀ।
ਫੁੱਟ ਫੁੱਟ ਹੀ ਅੱਗੇ ਨੂੰ ਲੱਗੀ ਤੇ ਫੁੱਟ ਫੁੱਟ ਹੀ ਪਿਛਾਂਹ ਲੱਗੀ ਏ।
ਤੇ ਧੁੰਨ ਵਾਲੀ ਮੈਂ ਪੂਰੀ, ਜਿਹਨੂੰ ਕਹਿੰਦੇ ਤੇ ਥਣ ਮੈਂ ਵਿਰਲਾਂ ਦੇ ਥਣ ਲੱਗਾ ਆ ਮੈਂ ਹੀ ਚੋਂਦਾ ਹੈ ਯਾਰ ਆਉਂਦਾ ਤੇ।
ਪੂਰੀ ਮਹੀਂ ਆਲੇ ਦੁਆਲੇ ਸਿਰਾ ਮਹੀਂ ਆ, ਚੌਦਾਂ ਕਿਲੋ ਹੁਣ ਦੁੱਧ ਹੋਊਗਾ, ਆਏ ਦਸਾਂ ਦਿਨਾਂ ਹੀ ਸੂਈ ਆ ਮਹੀਂ।
ਠੀਕ ਜੀ, ਵੇਖੋ ਜੀ,
ਪੂਰੀ ਕੋਈ ਚੰਗੀ ਸੇਵਾ ਕਰੇ ਵੀ ਸਤਾਰਾਂ ਕਿਲੋ ਮਹੀਂ ਦੁੱਧ ਕੱਢਣ ਵਾਲੀ ਆ ਇਹ।
ਨਹੀਂ ਕੱਢਣ ਵਾਲੀ ਆ ਜੀ ਬਾਈ ਜੀ। ਬਹੁਤ ਸੋਹਣੀ ਮੈਂ ਤਾਂ ਵਧੀਆ ਕੁਆਲਿਟੀ ਵਾਲੀ, ਅੱਖ ਉੱਖ ਵੇਖੋ ਬਹੁਤ ਸੋਹਣੀ ਬਿੱਲੀ ਅੱਖ ਦੀ। ਦੱਸੋ ਬਾਈ ਜੀ ਕੀ ਪ੍ਰਾਈਜ਼ ਰੱਖਿਆ ਜਿਹਦਾ?
ਮਹੀਂ ਵੀਰ ਬਿਲਕੁਲ ਜਾਇਜ਼ ਦੇਵਾਂਗੇ।
ਹਾਂਜੀ
ਮਹੀਂ ਹੈ ਵੀ ਪੂਰੀ ਕੁਆਲਿਟੀ ਵਾਲੀ ਤੇ ਚੰਗੀ ਵੱਡੇ ਮੁੱਲ ਦੀ ਮਹੀਂ ਆ, ਪਰ ਅਸੀਂ ਛੋਟੇ ਮੁੱਲ ਹੀ ਦੇਵਾਂਗੇ।
ਹਾਂਜੀ ਹਾਂਜੀ,
ਮਹੀਂ ਸਮੇਂ ਦੇ ਹਿਸਾਬ ਨਾਲ ਡੇਢ ਲੱਖ ਦੀ ਮਹੀਂ ਵੇਚ ਦਈਦੀ ਆ, ਜਿਸ ਤਰ੍ਹਾਂ ਦੀ ਮਹੀਂ ਆ, ਪਰ ਨਹੀਂ, ਇਹ ਇੱਕ ਤੀਹ ਦੀ ਮਹੀਂ ਦੇਣੀ।
ਨਹੀਂ ਵਿਕਦੀ ਹੈ ਜੀ। ਹਾਂਜੀ,
ਹਾਂ ਨਾ,
ਇੱਕ ਲਓ ਜੀ,
ਪੰਜੀ ਦੇ ਦਾਂਗੇ।
ਸਵਾ ਲੱਖ ਦੀ ਝੋਟੀ
ਸਵਾ
ਆਹ ਤੇ
ਦੇਣੀ ਆ,
ਲੱਖ ਦੀ
ਬਾਈਆਂ ਨੇ ਮੁੱਲ ਹੀ ਜਾਇਜ਼ ਹੀ ਕੀਤਾ ਆ ਤੇ ਇੱਕ ਤੀਹ ਮੁੱਲ, ਸਵਾ ਲੱਖ ਦਾ ਬਾਈ ਕਹਿੰਦਾ ਕੁੱਖ ਵੀ ਘੱਟ ਨਹੀਂ ਲੈਣਾ।
ਬਸ ਸੌ ਰੁਪਏ ਛੋਟ ਹੀ ਹੋਣੀ ਹੁਣ ਇਹ ਚੋਂ,
ਸਵਾ ਠੀਕ ਜੇ, ਠੀਕ ਜੇ।
ਸਵਾ ਲੱਖ ਦੀ। ਪਰ ਜਿਹੜਾ ਵੀਰ ਵੀਰ ਭਰਾ ਸਵਾ ਲੱਖ ਦੀ ਮੈਂ ਲੈ ਗਿਆ ਨਾ,
ਹਾਂਜੀ,
ਯਾਦ ਹੀ ਕਰੇਗਾ
ਉਹ ਆਪ ਦੱਸੂਗਾ ਵੀ ਕਿ ਮੈਂ ਜਾਨਵਰ ਲਿਆ ਵਾ।
ਠੀਕ ਜੀ,
ਐਡੀ ਜ਼ਿਆਦਾ ਮਹੀਂ ਚੰਗੀ ਆ ਗਏ,
Mana dairy farm ਤੋਂ।
ਠੀਕ ਜੀ।
ਨਜ਼ਾਰੇ ਵਾਲੀ ਮਹੀਂ, ਪੂਰੀ ਦੁੱਧ ਵਾਲੀ।
ਪੂਰੀ ਕੁਆਲਿਟੀ ਵਾਲੀ ਮੈਂ ਤੇ ਸਵਾ ਲੱਖ ਮੁੱਲ।
ਵੀਰ ਬਜ਼ੁਰਗ ਬੰਦਾ ਹੀ ਆਂਦਾ ਵੀ ਜਿਹੜੀ ਮੇਰੇ ਮਹੀਂ ਨੂੰ ਦੱਸ ਦਿਓ, ਜਿਹੜਾ ਬੰਦਾ ਆਂਦਾ ਚਾਰ ਦਿਨ ਰਿੰਨ ਕੇ ਵੰਡ ਪਾਊਗਾ ਨਾ, ਮਹੀਂ ਆਂਦਾ ਆਪਣਾ ਆਪ ਵਿਖਾ ਦੂਗੀ ਵੀ ਮੈਂ ਹੈਗੀ ਆ।
ਹਾਂ ਨਾ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਓਕੇ ਓਕੇ ਜੀ।
ਇਸ ਤਰ੍ਹਾਂ ਦੀ ਮਹੀਂ
ਦੱਸੋ ਜੀ, ਅੱਗੇ ਲਿਆਓ ਜੀ।
ਆ। ਵੀਰ ਗੱਭਣ ਮੈਂ ਆ ਤੇ ਅੱਜ ਕੱਲੀ ਕੱਲੀ ਮਹੀਂ ਜਾਨਵਰ ਵੀਰ ਸਿਰੇ ਸਿਰੇ ਦੀ ਆ ਪੂਰੀ।
ਹਾਂਜੀ, ਠੀਕ ਜੇ। ਵੇਖੋ ਜੀ ਲਿਬਾਸ ਉੱਤੋਂ ਵੇਖੋ ਮੈਂ ਦਾ ਤੇ ਥੱਲਿਓ ਵੇਖੋ ਲਿਬਾਸ।
ਤੀਜਾ ਸੂਆ ਮਹੀਂ ਸੂਣੀ ਆ। ਤੇ ਜਿਹੜੇ ਵੀਰ ਕੋ ਮਹੀਂ ਆਈ ਆ ਨਾ ਅੰਮ੍ਰਿਤਸਰੋਂ, ਹਰ ਵਾਰਾਂ ਮੇਲੇ 'ਚ ਉਹਦੀ ਮੈਂ ਜਿੱਤਦੀ ਆ।
ਹਾਂ ਹਾਂਜੀ, ਠੀਕ ਜੀ।
ਜਿਹੜੇ ਵੀਰ ਕੋ ਮੈਂ ਲਈ ਇਹ ਹਰ ਵਾਰ ਉਹਦੀ ਹੁਣ ਪੀਡੀਐਫ ਦੇ ਮੇਲੇ 'ਚ ਵੀ ਨੀਲੀ ਰਾਵੀ ਦੀ ਮਹੀਂ ਖੇਡਣ ਦੀ ਆ ਇਸ ਟਾਈਮ ਤੇ ਵੀ।
ਅੰਮ੍ਰਿਤਸਰ ਦਾ ਵੀ ਕੇ ਦਾ ਵੀਰ ਆਪਣਾ। ਠੀਕ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਆ।
ਇਹ ਇਹ ਜਿਹੜੇ ਲੋਹੀ ਮਹੀਂ ਹੁੰਦੀ ਹੈ ਨਾ, ਇਹ ਹਮੇਸ਼ਾ ਹੀ ਦੁੱਧ ਵਾਲੀ ਹੁੰਦੀ ਆ।
ਵਧੀਆ ਪਰਿਵਾਰ ਦਾ, ਵਧੀਆ ਘਰ ਦੇ ਵਿੱਚ ਖਾਨਦਾਨ ਚੋਂ ਆਈ ਆ।
ਹਾਂ, ਬੰਦਾ ਬੜਾ ਹੀਰਾ, ਉਹਨੇ ਫੋਨ ਕਰਦਾ ਸਾਨੂੰ, ਬਾਬਾ ਜੀ ਆਓ ਸਾਡੇ ਕੋਲ। ਸਾਨੂੰ ਬਹੁਤ ਜ਼ਿਆਦਾ ਨੇ ਮਾਨ ਬਾਬਾ, ਘਰ ਘਰ ਵੀ ਹੈ ਨਹੀਂ ਸੀ, ਫਿਰ ਵੀ ਉਹਨੇ ਫੋਨ ਕਰਕੇ ਸਾਨੂੰ ਮਹੀਂ ਦੇਤੀ।
ਠੀਕ ਜੀ। ਖਿਲਾਰੋ ਵੀਰ ਜੀ, ਖਿਲਾਰੋ।
ਪੈਸੇ ਦੇ ਤੇ ਵੀਰ ਸਾਰੀ ਮਹੀਂ ਲੱਲੀ, ਨਹੀਂ ਤੇ ਅਗਲਾ ਬੰਦਾ ਕਹਿੰਦਾ ਆਂਦਾ ਵੀ ਮੈਂ ਕਿਸੇ ਕੋਲੋਂ ਡਰ ਕੇ ਨਹੀਂ ਵੇਚਣੀ ਮਹੀਂ, ਅਠਾਰਾਂ ਕਿਲੋ ਕੰਡੇ ਦੇ ਦੁੱਧ ਲਵਾਉਂਦੀ, ਗੱਭਣ ਮਹੀਂ ਆ।
ਹਾਂਜੀ, ਠੀਕ ਜੀ, ਠੀਕ। ਗੱਭਣ ਆ।
ਸੂਈ ਮਹੀਂ ਨੂੰ ਤਾਂ ਕਹਦਾਂਗੇ ਟਾਈਮ ਲੱਗਾ, ਉਹ
ਹੂੰ
ਟਾਈਮ ਲੱਗਾ, ਪਰ ਇਹ ਵੇਲੋ
ਹਾਂਜੀ,
ਆ ਗੱਭਣ ਮਹੀਂ ਆ,
ਤੁਹਾਡੇ ਸਾਹਮਣੇ ਗੱਬਣੇ
ਠੀਕ ਜੀ।
ਪਰ ਮਹੀਂ ਆਪਣਾ ਆਪ ਦਿਖਾ ਦੂਗੀ ਵੀ ਜਾਨਵਰ ਹੈਗਾ ਏ।
ਧਿਆਨ ਨਾਲ ਦੇਖੋ ਇਹ ਗੱਭਣ ਮੈਂ ਨੇ ਸੂਈ ਨੂੰ ਕਹਿਣਾ ਵੀ ਟਾਈਮ ਲੱਗੇ ਆ, ਇਹਨੂੰ ਟਾਈਮ ਦੱਸੋ ਕੀ ਦਾ ਲਾਉਣਾ ਤੇ ਵਧੀਆ ਲਿਬਾਸ ਆ।
ਇਹ ਵੀਰੇ ਟਾਈਮੋ ਟਾਈਮ ਚੋਣੀ ਪੈਂਦੀ ਆ, ਇਦਾਂ ਦੀਆਂ
ਨਸਲ ਆ ਜਿਹੜੀ ਗੱਲ
ਠੀਕ ਜੀ,
ਨਸਲਾਂ ਆ।
ਪੂਰੀ ਕੁਆਲਿਟੀ ਵਾਲੀ ਮੈਂ ਆ ਤੇ ਪਿੱਠ ਪੁੜੇ ਦੀ ਪੂਰੀ ਚੌੜੀ ਤੇ ਗੋਲ ਲੇਵੇ ਦੀ ਦਾ ਵਧੀਆ ਥਣ ਲੱਗਾ। ਬੈਸਟ ਇਹਨੂੰ ਕਹਿੰਦੇ, ਬੈਸਟਾਂ ਚੋਂ ਆ।
ਬਿਲਕੁਲ ਤਿਆਰ ਆ ਵੀਰ, ਅੱਜ ਸੂਪੇ ਭਾਵੇਂ ਦੋ ਦਿਨ ਖੜ ਵੀ ਸਕਦੀ ਆ, ਤੇ ਪਰ ਇਹ ਵੀ ਮਹੀਂ ਦੁੱਧ ਡੱਕੇ ਡਾਉਣ ਵਾਲੀ ਮਹੀਂ
ਹਾਂਜੀ, ਠੀਕ ਜੀ,
ਸਿਰਾ ਚੈਂਪੀਅਨ ਮਹੀਂ ਪੂਰੀ।
ਪਿੱਛੇ ਫੁੱਟ ਫੁੱਟ ਪਤਾਂ ਨਿਕਲੀ ਆ।
ਪੂਰੀ ਬੈਸਟ ਹੈ।
ਹਾਂ,
ਤੇ ਦੱਸੋ ਬਾਈ ਜੀ ਫਿਰ ਕੀ ਪ੍ਰਾਈਜ਼ ਰੱਖਿਆ ਇਹਦਾ?
ਸਮੇਂ ਦੇ ਹਿਸਾਬ ਨਾਲ ਵੀਰ ਮਹੀਂ ਇਹਨਾਂ ਮਹੀਆਂ ਦਾ ਨਹੀਂ ਅੱਜ ਕੋਈ ਮੁੱਲ, ਜਿਹੜੇ ਜਿਹੜੇ ਜਿਸ ਤਰ੍ਹਾਂ ਜਿਸ ਤਰ੍ਹਾਂ ਦੀਆਂ ਮਈਆਂ ਆ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ।
ਵੇਖੋ ਜੀ ਪੇਠ ਪੁੜੇ ਦੇ ਵੇਖੋ ਜੀ।
ਮੁੱਲ ਵੀਰ ਭਾਵੇਂ ਇਹੋ ਜੀ ਮਹੀਂ, ਮੁੱਲ ਵੀਰ ਮਹੀਂ ਦਾ ਭਾਵੇਂ ਜੋ ਮਰਜ਼ੀ ਕਰੀਏ, ਜਿੰਨੇ ਦੀ ਦੇ ਲੈਣ ਮਹੀਂ ਦੇਣ ਲੈਣ ਕਰਾਂਗੇ ਡੇਢ ਲੱਖ ਦੀ, ਡੇਢ ਦੀ ਮਹੀਂ ਦਵਾਂਗੇ ਦੇਣ
ਦੱਸੋ ਬਾਈ ਜੀ ਕੀ ਮੁੱਲ ਦੇ ਦਾ? ਡੇਢ ਲੱਖ ਦੀ।
ਚਲੋ ਪੰਤਾਲੀ ਦੇ
ਲੈਣ ਹੀ।
ਇੱਕ ਪੰਤਾਲੀ ਦੀ ਦੇ ਦਾਂਗੇ।
ਦਾਂਗੇ।
ਠੀਕ ਹੈ ਜੀ, ਇੱਕ ਪੰਤਾਲੀ ਦੀ ਬਾਈ ਕਹਿੰਦਾ ਹਾਂ ਨਾ ਮੈਂ ਦੇਣੀ ਆ, ਇਹ ਤੋਂ ਇੱਕ ਰੁਪਿਆ ਨਹੀਂ ਘੱਟ। ਡੇਢ ਲੱਖ ਮੁੱਲ ਆ, ਇੱਕ ਪੰਤਾਲੀ ਦੀ ਹਾਂ ਨਾ ਹੀ।
ਪਰ ਵੀਰ ਮਹੀਂ ਅਸਲ ਚੀਜ਼ ਆ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ ਮਹੀਂ,
ਤੇ ਵੇਖੋ ਪੂਰੀ ਚੀਜ਼ ਆ, ਢਿੱਲਾਂ ਪੂਰੀਆਂ ਲੇਵੇ 'ਚ, ਅਜੇ ਵੀ ਇੱਕ ਦੋ ਚਾਰ ਦਿਨ ਖੜਦੀ ਆ
ਹਾਂਜੀ,
ਪੂਰੀ ਮਹੀਂ ਦੁੱਧ ਵਾਲੀ ਤੇ ਸਿਰਾ ਆਲੇ ਦੁਆਲੇ ਕੁਆਲਿਟੀ ਵਾਲੀ।
ਤੇ ਪੂਰੀ ਬਣੂਗੀ। ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਚੜਦੀ ਤੇ ਚੜਦੀ ਆ, ਇੱਕ ਤੋਂ ਤਾਂ ਤੋਂ ਤਾਂ ਹੀ ਹਿਸਾਬ ਨਾਲ।
ਖੋਲ ਚਲੋ ਖੋਲੋ ਭੋਲਾ ਜੀ।
ਇਹ ਵੀ ਵੀਰ ਜੀ ਪੰਜ ਛੇ ਦਿਨ ਲੈਂਦੀ ਆ ਜੇ।
ਆ ਪੰਜ ਚਾਰ ਦਿਨ ਲੈ ਜੂ ਵੀਰ ਮਹੀਂ, ਪੂਰੀ ਜ਼ਬਰ ਮੈਂ ਚੰਗੀ ਕੁਆਲਿਟੀ ਵਾਲੀ।
ਠੀਕ ਜੀ,
ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਰਮਾਨ ਨੇ ਪਾਇਆ ਜਿਹੜਾ।
ਠੀਕ ਜੀ। ਦੇਖੋ ਜੀ, ਇਹ ਵੀ ਮੈਂ ਪੂਰੀ ਪਿੱਠ ਪੁੜੇ ਦੀ ਚੌੜੀ ਤੇ ਲੇਵੇ ਰਿਕਾਰਡ ਵਾਲੀ ਤੇ ਥਣਾਂ ਦੀ ਪੂਰੀ ਬੈਸਟ ਆ।
ਵੱਡੀਆਂ ਮਹੀਆਂ ਵੀਰ ਵਜਨ ਵਾਲੀਆਂ ਤੇ ਕੁਆਲਿਟੀ ਵਾਲੀਆਂ।
ਨਾਗ ਸਾਰੇ ਅੱਜ ਆਉਂਦੇ ਚੋਟੀ ਚੋਟੀ ਤੇ।
ਇਹ ਹਿਸਾਰ ਦੀ, ਇਹ ਚੋਂ ਹਿਸਾਰ ਚ ਲੈਂਦੀ ਏ।
ਠੀਕ,
ਪੂਰੀ ਜ਼ਬਰ ਮਹੀਂ ਵੀਰ ਚੰਗੀ ਕੁਆਲਿਟੀ ਵਾਲੀ ਆ।
ਹਾਂਜੀ
ਬਾਕੀ ਵੀਰ ਭਰਾ ਵੀਰ ਜੀ ਆਪਣੇ ਤੋਂ ਸਿਆਣੇ ਆ, ਪਰਖ ਕਰਕੇ ਕਿਸੇ ਨੇ ਜਾਨਵਰ ਲੈਣਾ।
ਹਾਂਜੀ,
ਹੁਣ ਐਡਾ ਜਾਨਵਰ ਜਿਹਨੇ ਕਿਸੇ ਨੇ ਘਰ ਪਾ ਲਿਆ, ਚਲੋ ਉਹਨੇ ਵੀ ਆਪਣੀ ਮਿਹਨਤ ਨਾਲ ਮੁੱਲ ਲੈਣਾ, ਜਿਹੜੀ ਗੱਲ ਆ।
ਸਹੀ ਗੱਲ ਬਿਲਕੁਲ। ਆਹ ਮੱਝ ਕਦੋਂ ਦੀ ਮਾੜੀ, ਭਾਵੇਂ ਉਧਰ ਦੀ ਇੱਧਰ ਦੀ, ਮੱਝ ਰਿਕਾਰਡ ਹੋਣਾ ਚਾਹੀਦਾ
ਮੈਂ ਵੀਰ ਚੰਗੀ ਚੰਗੀ
ਦੁੱਧ ਸੇਵਾ ਦਾ
ਦੁੱਧ
ਮਹੀਂ ਦੁੱਧ ਹੋਣਾ
ਹੁੰਦਾ।
ਸੇਵਾ ਦਾ।
ਸੇਵਾ ਦਾ, ਤੇ ਚੰਗੀ ਮਹੀਂ ਚਲੋ ਦੁੱਧ ਕੱਢ ਦਿੰਦੀ ਹੈ।
ਹੁਣ ਆਹ ਵੇਖੋ, ਆਖਦੇ ਵਪਾਰੀ ਉਹ ਕਰਦੇ ਆ, ਵੇਖੋ ਸਿੰਗ ਕਿੰਨੇ ਕਿੰਨੇ ਖੁੱਬੇ ਸੀ ਤੇ ਇਹ ਵਿੱਚ ਖੁੱਬ ਗਏ ਸਾਡੇ ਤੇ ਦੋਵੇਂ ਬੰਨੇ ਬਣਵਾਏ ਚੋਰੀ ਦਾ ਤੇ ਰੰਗ ਹੀ ਹੋਰ ਹੋ ਗਿਆ ਵਾ।
ਹਾਂਜੀ, ਰੰਗ ਹੀ ਹੋਰ ਕਿੰਨੀ ਸੋਹਣੀ ਲੱਗਣ ਡਿਆ ਵੀ।
ਆਹੋ, ਵਪਾਰੀ ਆਪਣੀ ਸੇਵਾ ਦਾ ਮੁੱਲ ਹੀ ਲੈਂਦਾ ਵਾ।
ਹੁਲੀ ਹੁਲੀਆ ਬੰਦਾ ਸੇਵਾ ਕਰਨੀ ਪੈਂਦੀ ਆ, ਵੰਡ ਰਜਮਾ ਖਾਂਦੀਆਂ ਕਰਮਾਂ
ਆਹੋ,
ਬਾਕੀ ਵੀਰ ਮਹੀਂ ਚਲੋ ਨਸਲੀ ਆ, ਨਸਲ ਬਰੀਡ ਵਾਲੀ ਆ ਸਾਰੀ।
ਵਾਲੀਆਂ। ਹਾਂਜੀ
ਦੁੱਧ ਮਹੀਂ ਸੋਲਾਂ ਕਿਲੋ ਕੱਢੂਗੀ, ਜਿਹੜੀ ਗੱਲ ਅੱਠ ਕਿਲੋ ਡੰਗ ਦਾ ਦੁੱਧ, ਜਿੱਡਾ ਮੈਂ ਨੂੰ ਵਜਨ ਆ ਨਾ ਤੇ ਥਣ ਚੱਡਾ ਲੱਗਾ, ਦੁੱਧ ਵਾਲੀ ਮਹੀਂ।
ਹਾਂਜੀ, ਠੀਕ ਹੈ। ਵੇਖੋ ਜੀ,
ਲੈ
ਲੈ ਜਾਓ ਵੀਰ ਜੀ। ਵੇਖੋ ਜੀ, ਪੂਰੀ ਜੈਡ ਬਲੈਕ ਆ, ਮਾਸਾ ਪੂਛ ਚਿੱਟੀ ਆ, ਬਾਕੀ ਪੂਰੀ ਸੋਹਣੀ ਸੁਨੱਖੀ ਚਮਕ ਵਜੰਦੀ ਝੋਟੀ ਦੇ, ਖਰਾਕ ਚਰੀ ਤੇ ਚਮਕ ਲੱਗਦੀ।
ਪਰ ਨਸਲੀ ਮੈਂ ਵੀਰ ਪੂਰੀ ਦੁੱਧ ਵਾਲੀ ਆ, ਜਿਹੜੀਆਂ ਮਈਆਂ ਵੀਰ ਵੀਰ ਭਰਾ ਖੜਨਗੇ ਨਾ, ਚਲੋ ਅੱਗੇ ਵੀਰ ਸਾਡੀਆਂ ਦਸ ਦਸ ਪੰਦਰਾਂ ਪੰਦਰਾਂ ਮਈਆਂ ਅੱਗੇ ਅੱਗੇ ਘਰਾਂ 'ਚ ਗਈਆਂ ਵਾ, ਤੇ ਪਰ ਇਹ ਵੀ ਚੰਗੀਆਂ ਜਾਨ ਵਾਲੀਆਂ ਮਈਆਂ ਤੇ ਦੁੱਧ ਵਾਲੀਆਂ ਵੱਡੀਆਂ।
ਹਾਂਜੀ ਹਾਂਜੀ, ਠੀਕ ਜੀ, ਸਹੀ ਗੱਲ ਬਾਈ। ਦੂਜੇ ਦਿਨ ਦੇ ਇੱਕ ਦਿਨ ਦੋ ਦਿਨ ਛੱਡ ਕੇ ਰੋਜ਼ ਵੀਡੀਓ ਆਉਂਦੀ, ਮਾਲ ਵਿਕਣ ਦੇ ਆ ਤੇ ਵੀਰ ਭਰਾ ਪਿਆਰ ਦੇ ਖੜਨਦੇ ਆ।
ਪੂਰੀ ਮਾਲ ਵੀਰ ਮਈਆਂ ਵੀਰ ਪੂਰੀਆਂ ਚੋਟੀ ਦੀਆਂ ਕੁਆਲਿਟੀ ਵਾਲੀਆਂ ਵੱਡੀਆਂ।
ਹਾਂਜੀ, ਦੱਸੋ ਬਾਈ ਜੀ ਫਿਰ ਕੀ ਪ੍ਰਾਈਜ਼ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮੁੱਲ, ਭਾਵੇਂ ਮਹੀਂ ਦਾ ਕਰੀਏ ਚਾਲੀ ਤੀਹ ਦੀ ਮਹੀਂ ਦੇ ਦਾਂਗੇ, ਇੱਕ ਤੀਹ
ਠੀਕ ਹੈ, ਪੰਜੀ ਦੀ।
ਇਹ ਵੀ ਪੰਜੀ ਦੇ ਦਾਂਗੇ।
ਸਵਾ ਲੱਖ ਦੀ
ਹਾਂ।
ਲਓ ਜੀ, ਸਵਾ ਲੱਖ ਦੀ ਬਾਈ ਕਹਿੰਦਾ ਹਾਂ ਨਾ ਮੈਂ ਦੇਣੀ ਆ।
ਹਾਂ ਨਾ ਮੈਂ ਦੇਣੀ, ਜਿਹੜੀ ਗੱਲ ਆ।
ਬਹੁਤ ਸੋਹਣੀ ਝੋਟੀ ਆ ਤਾਂ ਵਧੀਆ ਕੁਆਲਿਟੀ ਲਈ ਸਾਫ਼ ਹੋਏ
ਪਰ ਵੀਰ ਅਸੀਂ ਇਹ ਜਿਹਨੂੰ ਵੀਰ ਭਰਾ ਨੂੰ ਯਕੀਨ ਆ, ਕੋਈ ਸਾਈ ਨਾ ਪਾਵੇ, ਭਾਵੇਂ ਇਦਾਂ ਮੈਂ ਲੈ ਜੇ, ਜਿਹੜੀ ਗੱਲ ਆ।
ਵੇਖ ਲਓ। ਠੀਕ ਹੈ,
ਤੇ ਪਰ ਬੇਸ਼ੱਕ ਕੋਈ ਮਹੀਂ ਦੇ ਜਿਹੜਾ ਉੱਤੇ ਆ ਗਿਆ ਉਹ ਨਹੀਂ ਵੀਰ ਭਰਾ ਪਛਾਣ ਹੋ ਕੇ ਜਾਂਦਾ।
ਠੀਕ ਜੀ,
ਸਵਾ ਲੱਖ ਦੀ ਮਹੀਂ ਕੋਈ ਆ ਕੇ ਵੇਖੇ, ਜਾਇਜ਼ ਆ ਮਹੀਂ, ਜਿਹੜੀ ਗੱਲ ਆ,
ਓਕੇ, ਸਹੀ ਗੱਲ, ਬਿਲਕੁਲ ਜਾਇਜ਼ ਜੀ।
ਕੋਈ ਮਹੀਂ ਵੇਖ ਕੇ ਨਾ ਪਛਾਣ ਹੋਊਗਾ।
ਠੀਕ, ਦੱਸੋ ਜੀ।
ਆਹ ਭੋਡੀ ਮੈਂ ਆ ਵੀਰ,
ਭੋਡੀ ਮੈਂ ਆ ਗਈ ਰਿਕਾਰਡ।
ਇਹ ਵੀ ਦੋ ਚਾਰ ਦਿਨ ਲੈਂਦੀ ਵੀਰ ਜੀ ਅਜੇ,
ਦੇਖੋ ਜੀ, ਬਹੁਤ ਕਰਮਾਂ ਵਾਲੀਆਂ ਜਿਹੜੀਆਂ ਹੁੰਦੀਆਂ ਘੱਟ।
ਕਿਤੇ ਵਿਰਲੀ ਬਾਂਝੀ ਲੱਭਦੀ ਹੈ ਭੋਡੀ।
ਚੰਗੇ ਭਲੇ ਵੀਰ ਨਾਮੀ ਬੰਦੇ ਕੋ ਮਹੀਂ ਆਈ ਹੈ ਸੁਲਤਾਨ ਕੋ।
ਸੁਲਤਾਨ
ਵੀਰ ਜਿਹੜਾ ਖਡਾਉਂਦਾ ਆ ਵੀਰਾਂ ਨੂੰ ਤੇ ਬੱਚਿਆਂ ਨੂੰ ਖਡਾਉਂਦਾ, ਉਹ ਕੋ ਮੈਂ ਲਈ ਜੇ ਚੰਗੀ ਭਲੀ ਅਠਾਰਾਂ ਕਿਲੋ ਮੈਂ ਦੁੱਧ ਦਿੰਦੀ ਏ, ਉਹਦੀ ਘਰ ਦੀ ਮਹੀਂ ਜੇ ਜਿਹੜੀ ਗੱਲ ਜੇ।
ਬੱਚਿਆਂ ਨੂੰ। ਠੀਕ ਜੇ, ਤੇ ਦੇਣਾ ਜੇ ਹਫਤਾ ਲੈ ਜਾਏਗੀ।
ਜੈਨ ਲੈ ਜੂਗੇ ਜੇ ਵੀਰ ਅੱਠ ਲੈ ਜੇ ਸੱਤ ਲੈ ਜੇ, ਪਰ ਮਹੀਂ ਇੱਕ ਵਾਰ ਦੱਸ ਦੂਗੀ ਆਪਣਾ ਆਪ ਵੀ ਮੈਂ ਹੈਗੀ ਆ।
ਠੀਕ ਹੈ। ਭੋਡੀ ਮੈਂ ਦਾ ਵਧੀਆ ਰਿਕਾਰਡ ਵਾਲੀ ਮੈਂ ਇਹ ਵੀ, ਤੇ ਬਹੁਤ ਸੋਹਣੀ ਲੇਵੇ ਦੀ ਕੁਆਲਿਟੀ ਦੀ ਬਣੂਗੀ, ਚੰਗੇ ਲਿਆਊਗੀ ਨੇਰੀ ਇਹਦੀ।
ਹਾਂ,
ਪੂਰੀ ਦੁੱਧ ਵਾਲੀ ਮਹੀਂ ਦੇ ਅਸਲ ਚੀਜ਼ ਜਿਹਨੂੰ ਕਹਿੰਦੇ ਆ,
ਚਮੜੀ ਚਮੜੀ ਇਹਦੀ ਵੇਖੋ ਫੜ ਕੇ ਕਿੰਨਾ ਐ, ਮਤਲਬ ਐ ਮੈਂ ਵਧੀਆ।
ਵੇਖੋ ਜੀ। ਠੀਕ ਹੈ।
ਤੇ ਫਿਰ ਠੰਡੀ ਧੀਰੀ ਇੰਨੀ ਆ ਕੋਈ ਹਿਸਾਬ ਹੀ ਨਹੀਂ।
ਵੇਖੋ ਜੀ ਭੋਡੀ, ਲੈ ਆਓ ਜੀ। ਬਹੁਤ ਭੋਡੀਆਂ ਮਈਆਂ ਘੱਟ ਹੁੰਦੀਆਂ ਤੇ ਪਿੱਠ ਪੁੜੇ ਦੀ ਪੂਰੀ ਚੌੜੀ ਹੈ।
ਭੋਡੀ ਮਹੀਂ ਦੇ ਵੀਰੇ ਇੱਕ ਅੱਧੀ ਹੁੰਦੀ ਜਿਹੜੀ ਗੱਲ ਆ, ਪਰ ਜ਼ਿਆਦਾ ਚੰਗੀ ਜਿਹਨੂੰ ਕਹਿੰਦੇ ਆ ਮਹੀਂ ਚੀਜ਼ ਆ ਅਸਲ। ਏਡੀ ਏਡੀ ਮਹੀਂ ਵੀਰ ਹੁਣ ਕੱਲੀ ਕੱਲੀ ਮਹੀਂ ਫਿਰ ਕੇ ਚਾਹੇ ਘਰ ਚੋਂ ਕੱਲੀ ਕੱਲੀ ਮਹੀਂ ਚੰਗੀ ਚੰਗੀ ਕੱਢਣੀ।
ਫਿਰ ਕੇ ਘਰ ਲੈਣੀ।
ਹੁਣ ਵੀਰ ਚਲੋ ਸਾਰੇ ਵੀਰ ਮਾਲ ਚਲੋ ਵਧੀਆ ਤੋਂ ਵਧੀਆ ਆਪਣਾ ਕੰਮ ਆ ਵੇਚਦੇ ਆ, ਪਰ ਜਾਨਵਰ ਵੀਰ ਟੌਪ ਤੋਂ ਟੌਪ ਦਾ ਨਾ ਹੁਣ ਹਰ ਹਰ ਘਰ ਦੇ ਵਿੱਚੋਂ ਦਸ ਦਸ ਬੜਾ ਬੜਾ ਫਿਰਨਾ ਤੇ ਫਿਰ ਮੈਂ ਲੱਭਦੀ ਜਿਹੜੀ ਗੱਲ ਚੰਗੀ।
ਹਾਂਜੀ ਹਾਂਜੀ। ਫੇਰ ਮੈਂ ਮਿਲਦੀ ਹੈ। ਦੱਸੋ ਬਾਈ ਸਰ ਕੀ ਮੁੱਲ ਰੱਖਿਆ ਜਿਹਦਾ?
ਸਿਰੇ ਸਿਰੇ ਦੀ ਜਿਹੜੀ ਚੰਗੀ ਮਹੀਂ ਦਾ ਵੀਰ ਮੁੱਲ ਪਾਉਣਾ ਪੈਂਦਾ ਜਿਹੜੀ ਗੱਲ ਆ।
ਹਾਂਜੀ, ਦੱਸੋ ਬਾਈ ਕੀ ਮੁੱਲ ਜੇ?
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਮੈਂ ਜੇ ਤੇ ਤਿਆਰ ਕਰਕੇ ਵੇਚਾਂਗੇ ਫਿਰ ਮੈਂ ਦਾ ਮੁੱਲ ਕੁਝ ਹੋਰ ਹੋ ਜੂ ਜਿਹੜੀ ਗੱਲ ਆ।
ਹਾਂਜੀ ਹਾਂਜੀ।
ਹੁਣ ਦੇਣ ਲੈਣੀ ਮੋਈ ਇਹ ਵੀ ਤੀਹ ਦੀ ਦੇ ਦਾਂਗੇ ਜਿਹੜੀ ਗੱਲ,
ਇਹ ਤੀਹ ਦੇ ਦਾਂਗੇ।
ਚਲੋ ਇਹ ਵੀ ਪੰਜੀ ਦੇ ਦਾਂਗੇ,
ਪੰਜੀ ਦੀ ਜਾਂ ਦੋ, ਇਹ ਵੀ ਸਵਾ ਦੀ।
ਪੰਜੀ ਦੀ, ਸਵਾ
ਪੰਜੀ ਦੇ ਦਾਂਗੇ।
ਸਵਾ ਸਵਾ ਲੱਖ ਦੀਆਂ ਮਈਆਂ ਦੋਵਾਂ ਦੇ ਦਾਂਗੇ।
ਲੱਖ ਦੀ ਇਹ। ਹਾਂ ਨਾ ਹੀ।
ਪਰ ਵੀਰ ਜਿਹੜਾ ਢਾਈ ਲੱਖ ਦਾ ਜੋੜਾ ਜਿਹੜਾ ਵੀਰ ਭਰਾ ਲੈ ਜਾਊਗਾ ਨਾ, ਤੇ ਤੀਹ ਕਿਲੋ ਦੁੱਧ ਗਰੰਟੀ ਨਾਲ ਮਈਆਂ ਥੱਲੇ ਚੋਊਗਾ।
ਠੀਕ। ਹਾਂ, ਚੋਊਗਾ ਚੋਊਗਾ, ਇਹ ਗੱਲ ਹੈਗਾ।
ਸਾਰੀਆਂ ਗਰਮੀਆਂ ਬੰਦਾ ਮਰਦਾ ਨਹੀਂ ਜਿਹੜਾ ਮਈਆਂ ਲੈ ਗਿਆ।
ਪੰਦਰਾਂ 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 ਕਿਲੋ ਆਮ ਮਈਆਂ ਦੋਵਾਂ ਦੁੱਧ ਭਰਨਾ ਆ, ਸੇਵਾ ਕਰੇ, ਦਾਣਾ ਪਾਣੀ ਚੰਗਾ ਪਾਵੇ, ਸਾਂਭੇ ਇਹਨਾਂ ਨੂੰ।
ਚੰਗੀਆਂ ਮਈਆਂ ਅਸਲ ਕੁਆਲਿਟੀ ਵਾਲੀਆਂ ਦੁੱਧ ਵਾਲੀਆਂ ਸਵਾ ਸਵਾ ਲੱਖ ਦੀਆਂ ਮਈਆਂ ਆ ਕੇ ਵਜਨ ਵੇਖੇ ਸੱਤਰ ਸੱਤਰ ਹਜ਼ਾਰ ਦੀ ਮਹੀਂ ਉਸ ਤਰ੍ਹਾਂ ਖੜੀ ਖਲੋਤੀ ਆ, ਵੱਡੀਆਂ ਮਈਆਂ ਦੁੱਧ ਵਾਲੀਆਂ।
ਠੀਕ। ਇਹ ਵੀ ਸਵਾ ਲੱਖ ਦੀ। ਹਾਂ ਨਾ, ਭੋਡੀ ਮੱਝ ਵੀ ਸਵਾ ਲੱਖ ਦੀ ਦੇ ਦਾਂਗੇ। ਠੀਕ ਹੈ ਬਾਈ ਜੀ, ਸਹੀ ਗੱਲ, ਸਹੀ ਗੱਲ ਹੈ। ਚਲੋ ਜੀ ਬਾਈ ਜੀ, ਖੋਲੋ ਅੱਗੇ।
ਮਹੀਂ ਮਹੀਂ ਦਾ ਮੁੱਲ ਹੋਊਗਾ ਸਾਡੇ ਜਿੰਨੀ ਵੀਰ ਮਹੀਂ ਅਸੀਂ ਪੱਧਰੀ ਮਹੀਂ ਦਾ ਵੀ ਰੇਟ ਜਾਇਜ਼ ਤੋਂ ਜਾਇਜ਼ ਰੇਟ ਕਰਦੇ ਹਾਂ ਜਿਹੜੀ ਗੱਲ ਆ।
ਹਾਂਜੀ ਹਾਂਜੀ, ਧਿਆਨ।
ਆਹ ਮਹੀਂ ਹੁਣ ਬਾਰਾਂ ਕਿਲੋ ਦੁੱਧ, ਸੂਆ ਭਾਵੇਂ ਕੋਈ ਚੌਥਾ ਲਾ ਲੇ,
ਠੀਕ, ਬੱਚਾ ਵਿਖਾ ਦਿੰਦੇ ਬਾਅਦ। ਵੇਖੋ ਜੀ ਮੈਂ
ਮਗਰ ਇਹਦੇ ਕੱਟੀ ਆ ਤੇ ਬਾਰਾਂ ਕਿਲੋ ਦੁੱਧ ਆ।
ਪਰ ਲੇਵਾ ਥਾਣੇ ਦਾ ਵੀ ਬਾਬਾ ਜੀ ਪੂਰੀ ਗੱਲਬਾਤ ਆ।
ਬਹੁਤ ਸਾਫ ਸੁਥਰੀ ਹੈ ਜੀ ਇਹ ਵੀ। ਨਹੀਂ, ਇਹ ਜੀ ਦੁੱਧ ਕਰਦੀ ਹੈ, ਕੱਲ ਤੀਜੇ ਚੌਥੇ ਸੂਏ ਹੁੰਦੀ ਹੈ ਨਾ, ਨਹੀਂ ਦੁੱਧ ਹੀ ਇਹ ਦਿੰਦੀ ਆ।
ਹਾਂਜੀ ਹਾਂਜੀ, ਇਹ ਵੀ ਕੁਆਲਿਟੀ ਵਾਲੀ ਹੈ।
ਹਾਂ
ਸੂਆ ਵੀਰ ਭਾਵੇਂ ਚੌਥਾ ਜਿਹੜੀ ਗੱਲ ਹੈ, ਚਲੋ ਹਰ ਤਰ੍ਹਾਂ ਦਾ ਗਾਹਕ ਆ, ਪਰ ਇਹ ਆ ਵੀ ਮੈਂ ਪੂਰੀ ਦੁੱਧ ਵਾਲੀ ਚੰਗੀ ਮਹੀਂ ਆ।
ਠੀਕ ਜੀ,
ਪੁੱਠਾ ਪੱਠਾ ਵੇ ਕਿੰਨਾ ਚੌੜਾ ਲੱਗਾ ਮੈਂ ਨੂੰ,
ਸਹੀ ਗੱਲ, ਪੂਰੀ ਸਾਫ਼ ਆ ਤੇ।
ਇੱਕ ਰੰਗ ਕਾਲੀ ਵੀਰ, ਜਾਤੀ ਕਾਤੀ ਬੜੀ ਮੈਂ।
ਠੀਕ ਜੀ, ਲੇਵਾ ਲੂਆ ਐ ਕੁਆਲਿਟੀ ਵਾਲਾ, ਪੂਰਾ ਸਾਫ ਸੁਥਰਾ ਦਿਖਣ ਦਿਆ।
ਵਧੀਆ ਥਣ ਥੁਣ ਲੱਗਾ।
ਪੂਰੀ ਜ਼ਿਆਦਾ ਮੈਂ ਪੁੱਠੇ ਪੱਠੇ ਦੀ ਮੈਂ ਬੜੀ ਆ।
ਲੈ ਆ ਵੀਰ ਜੀ, ਲੈ ਆਓ।
ਬਾਰਾਂ ਕਿਲੋ ਦੁੱਧ ਹੁਣ ਮੈਂ ਦੇ ਕੋਲੋਂ ਵਧੀਆ ਤਿਆਰ ਹੋਊਗਾ, ਮਗਰ ਕੱਟੀ।
ਠੀਕ, ਇਹ ਜੇ ਦਸ ਬਾਰਾਂ ਕਿਲੋ ਦਹੀਂ ਜਿੱਦਾਂ ਰੇਟ ਆ, ਇਹ ਦਸ ਬਾਰਾਂ ਕਿਲੋ ਦਹੀਂ ਆ, ਬਹੁਤ ਸੋਹਣੀ ਆ।
ਦਸ ਕਿਲੋ ਦੁੱਧ ਵੀਰ ਮਹੀਂ ਦਈ ਜਾਵੇ, ਇਹੋ ਜਿਹੀ ਜਿਹੜੀ ਗੱਲ ਆ ਬੜਾ ਵਧੀਆ।
ਜਿੰਨਾ ਰੇਟ ਕਰਨਾ ਆ, ਇਹ ਅਗਲੇ ਮਹੀਨੇ ਜਾ ਕੇ ਫੇਰ ਉਨੇ ਦੀ ਆ।
ਵੀਰ ਜਿਹੜੀਆਂ ਮਈਆਂ ਨਾ ਕਜਾ, ਕੱਲ ਇੱਥੇ ਇੱਕ ਸਾਡੇ ਕੋਲ ਵੀਰ ਆਇਆ ਸੀ, ਉਹਨੇ ਸਿਆਲ ਦੇ ਵਿੱਚ ਝੋਟੀ ਖੜੀ ਸਵਾ ਲੱਖ ਦੀ ਸਿਆਲ 'ਚ, ਤੇ ਟਕਾ ਕੇ ਛੇ ਮਹੀਨੇ ਚੋ ਕੇ ਤੇ ਕੱਲ ਆਂਦਾ ਸਵਾ ਲੱਖ ਵਟ ਲਿਆ।
ਹਾਂਜੀ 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 ਸਵਾ ਲੱਖ ਵੜ ਲਿਆ ਛੇ ਮਹੀਨੇ ਚ ਹੋ ਗਏ।
ਛੇ ਮਹੀਨੇ ਝੋਟੀ ਚੋ ਕੇ ਤੇ ਕੱਲ ਸਵਾ ਲੱਖ ਰੁਪਈਆ ਵਟ ਲਿਆ।
ਹਾਂਜੀ,
ਜਿਹੜੀਆਂ ਅਸੀਂ ਉਦੋਂ ਤੋਂ ਕਹਿੰਦੇ ਆਉਂਦੇ ਆ ਵੀ ਜਿਹੜੇ ਬੰਦੇ ਨੇ ਉਦੋਂ ਦੀ ਜਿਹੜੀਆਂ ਹੁਣ ਵੀ ਸੱਜਰਾਂ ਮਈਆਂ ਜਿਹਨੇ ਲੱਲੀਆਂ ਨਾ, ਇਹ ਵਿਸਾਖੀ ਦੇ ਅਜੇ ਵੀ ਦੋ ਮਹੀਨੇ ਚੋ ਕੇ ਉਹ ਤੋਂ ਵੱਧ ਵਿਕਣਗੀਆਂ।
ਕਿੱਥੋਂ ਖੜੀ ਝੋਟੀ? ਹਾਂਜੀ, ਇਹ ਉਹ ਤੋਂ ਵੱਧ ਵਿਕਣੀ ਆ ਗਾਂ, ਰੇਟ ਬਹੁਤ ਹੋ ਗਿਆ ਮੱਝਾਂ ਦਾ।
ਆਹ ਮਈ ਬਿਲਕੁਲ ਜਾਇਜ਼, ਦਸਾਂ ਦਿਨਾਂ ਦਾ ਜੇ ਬੱਚਾ ਕੱਟੀ ਮਗਰਿਆ ਆ ਕੱਟੀ ਜੇ ਦਸਾਂ ਦਿਨਾਂ ਦੀ ਸੂਈ ਜੇ ਮਈ,
ਹਾਂਜੀ, ਕੱਟੀ ਦਿਖਾ ਦਿੰਦੇ ਆ। ਆ ਜੇ ਕੱਟੀ ਵੇਖ ਲਓ।
ਤੇ ਬਿਲਕੁਲ ਜਾਇਜ਼ ਮਈ ਦੇ ਦਾਂਗੇ ਭਾਅ ਨਾਲ।
ਦੱਸੋ ਭਾਜੀ ਕੀ ਮੁੱਲ ਜਿਹਦਾ?
ਮੁੱਲ ਵੀਰ ਭਾਵੇਂ ਮਈ ਦਾ ਅੱਸੀ ਹਜ਼ਾਰ ਕਰੀਏ, ਪਝੱਤਰ ਹਜ਼ਾਰ ਦੀ ਮਈ ਦੇ ਦਾਂਗੇ,
ਦੱਸੋ ਜੀ। ਪਝੱਤਰ ਦੀ।
ਚਲੋ ਸੱਤਰ ਦੇ ਦਾਂਗੇ।
ਸੱਤਰ ਹਜ਼ਾਰ ਦੀ ਮਈ ਦੇ ਦਾਂਗੇ ਜਿਹੜੀ ਗੱਲ।
ਲਓ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਮਹੀਂ ਦੇ ਦਾਂਗੇ।
ਤੇ ਬਾਰਾਂ ਕਿਲੋ ਦੁੱਧ ਭਾਵੇਂ ਕੋਈ ਜਿੰਨ ਚਾਰ ਡੰਗ ਚੋਲੇ ਜਿਹੜੀ ਗੱਲ।
ਬਹੁਤ ਸੋਹਣੀ। ਹਲਾ ਹਲਾ ਹਲਾਇਓ ਮਾੜੀ ਲਾ ਦੋ ਵੀਰ ਜੀ। ਲਓ ਜੀ, ਸੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ ਇਹ ਮੱਝ ਦੇ ਦਾਂਗੇ। ਓਕੇ ਜੀ, ਦੱਸੋ ਜੀ।
ਹਾਂ ਵੇ ਮਈ ਹੀ ਵੀਰ ਨੀਲੀ ਰਾਵੀ ਦੀ, ਚੰਗੀ ਕੁਆਲਿਟੀ ਵਾਲੀ ਮਈ, ਤੇ ਬੱਚਾ ਵੀ ਚੰਗਾ ਭਲਾ ਕਾਇਮ ਸੀ, ਤੇ ਮਰ ਗਿਆ ਆਪਣੇ ਕੋ ਆ ਕੇ।
ਬੱਚਾ ਮਰ ਗਿਆ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਜਾਂਦਾ।
ਆ ਲਈ ਬੱਚੇ ਤੇ ਇਹ ਮਈ ਤੇ ਐਦਾਂ ਮਿਲ ਪਈ ਜਿਹੜੀ ਗੱਲ ਜੇ ਪਹਾੜੇ ਤੇ ਮਿਲ ਪਈ।
ਹਾਂਜੀ, ਮਿਲ ਪਈ ਆ ਪਹਾੜੇ, ਮਿਲ ਪਈ ਹੁਣ।
ਪਰ ਮੈਂ ਨੂੰ ਵੇਖ ਆ ਕਹਿੰਦੇ ਸਾਂਭੀ ਨਹੀਂ ਮਈ, ਨਸਲੀ ਮਈ ਵੀਰ।
ਦੇਖੋ ਜੀ।
ਸਾਡੇ ਕਈ ਬੰਦੇ ਚਲੋ ਸੇਵਾ ਸੂਵਾ ਘੱਟ ਕਰਦੇ ਯਾਰਾ, ਪਰ ਮਈ ਪੂਰੀ ਨਸਲ ਬਰੀਡ ਆ
ਹਾਂਜੀ,
ਚੰਗੀ
ਮਈ ਦੇ।
ਦੇਖੋ ਜੀ,
ਚੰਗੀ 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 ਮਈਆਂ ਨੂੰ ਪਛਾਣ ਕਰਦੀ ਆ ਲੇਵੇ ਤੋਂ।
ਚੱਡਾ ਕਿੱਡਾ ਡੱਬ ਵਾਲਾ ਚੱਡਾ ਤੇ ਲੰਮ- ਵਧੀਆ ਥਣ, ਗੋਲ ਥਣ ਲੱਗਾ ਆ, ਸੋਹਣਾ।
ਇਹ ਚਵਾ ਇੰਨਾ ਕੁ ਲੱਗਾ, ਕੋਈ ਗੱਲ ਨਹੀਂ ਕਹਿਣ ਵਾਲੀ ਤੁਹਾਡੀ।
ਇਦਾਂ ਚੱਡਾ ਡੱਬ ਵਾਲਾ ਲੱਗਦਾ ਨਹੀਂ।
ਗੱਲ ਵੀਰ ਕੱਲੇ ਕੱਦ ਦੀ ਨਹੀਂ ਆ, ਚੌਦਾਂ ਪੰਦਰਾਂ ਚੌਦਾਂ ਪੰਦਰਾਂ ਕਿਲੋ ਮਹੀਂ ਦੁੱਧ ਨਾਪਣ ਵਾਲੀ ਆ, ਜਿੱਦੀ ਨਸਲ ਬਰੀਡ ਆ। ਨੀਲੀ ਰਾਵੀ ਦੇ ਵਿੱਚ ਕੱਲਾ
ਵੇਖੋ ਜੀ,
ਉਹ ਵਿਖਾਓ ਇਹਦਾ, ਵੇਖੋ ਕੀ ਆ।
ਕੱਦ ਨਹੀਂ ਗਿਣਿਆ ਜਾਂਦਾ।
ਆਹ ਟੇਢਾ ਚੀਰ ਇਹਨੂੰ ਕਹਿੰਦੇ ਆ।
ਆ
ਵੇਖੋ ਜੀ।
ਟੇਢੇ ਕੱਦ ਦੀ ਮਹੀਂ ਆ, ਬੱਚਾ ਮਰ ਗਿਆ, ਪਰ ਹੁਣ ਮੁਫਤ ਵਾਲੇ ਹਿਸਾਬ ਨਾਲ ਮਹੀਂ ਦੇ ਦੇਣੀ ਜਿਹੜਾ ਵੀਰ ਭਰਾ ਲੱਲੂ।
ਆਹ
ਠੀਕ ਜੀ, ਉਦਾਂ ਦੇ ਚਲੋ ਭਾਅ ਦੀ ਵਧੀਆ ਸੀ, ਇਹਨੂੰ ਠਾਂ ਡਾਊਨ ਕਰਨੀ ਪੈਣੀ ਥੋੜੀ।
ਸਭ ਉਹਨੇ ਅਜੇ ਭੈਣ ਭਰਾ ਕੇ ਲੈ ਕੇ ਸਵੇਰ ਦੋ ਚੋਰ ਦੇ ਫੇਰ ਨਜ਼ਾਰੇ ਵਾਲੀ ਆ।
ਸਹੀ ਗੱਲ ਜੀ।
ਸਾਫ ਬੜੀ ਆ
ਪਰ ਮੈਂ ਨੂੰ ਵੀਰ ਜਿਹੜਾ ਲੇਵਾ ਲੱਗਾ ਨਾ ਵੇਖ,
ਵੇਖੋ ਜੀ, ਲੇਵਲ ਵਾ
ਇਹ, ਸਾਫ ਪਰ ਬਾਈ ਹੈ ਨਹੀਂ ਕਿਤੇ।
ਹੈਂ
ਪੂਰੀ ਸਾਫ ਹੈ।
ਚੰਗੀ ਕੁਆਲਿਟੀ ਵਾਲੀ ਮਹੀਂ ਤੇ ਦੁੱਧ ਵਾਲੀ ਮਹੀਂ ਅਸਲ ਚੀਜ਼ ਤੇ ਜਿਹੜਾ ਇਹਨੂੰ ਚਵਾ ਲੱਗਾ ਨਾ ਕਿਤੇ ਐ ਰੂੰ ਵਰਗੀ ਪੋਲੀ,
ਹਾਂਜੀ, ਠੀਕ ਜੀ। ਦੱਸੋ ਭਾਈ ਯਾਰ ਕੀ ਹੁਣ ਮੁੱਲ,
ਪੂਰੀ ਮਹੀਂ ਨਸਲੀ ਮਹੀਂ ਦੁੱਧ ਵਾਲੀ। ਮੁੱਲ ਵੀਰ ਮਹੀਂ ਦੇ ਵਿਕਣੀ ਸੀ ਅੱਸੀ ਹਜ਼ਾਰ ਦੀ, ਪਝੱਤਰ ਹਜ਼ਾਰ ਦੀ, ਸੱਤਰ ਦੀ
ਕੀ ਮੁੱਲ ਕੀਤਾ ਜੀ? ਹਾਂਜੀ,
ਚਲੋ ਇਹ ਵੀ ਸੱਤਰ ਦੀ, ਸੱਤਰ ਦੀ ਜਾਣਦੇ ਜੀ।
ਮਹੀਂ ਐਂਡ ਦੇ ਦਾਂਗੇ।
ਸੱਤਰ ਦੀ।
ਸੱਤਰ ਦੀ,
ਹਾਂਜੀ,
ਲਓ ਜੀ, ਸੱਤਰ ਹਜ਼ਾਰ ਦੀ ਹਾਂ ਨਾ ਹੀ। ਵੇਖ ਲਓ ਜੀ, ਸੱਤਰ ਹਜ਼ਾਰ ਦੀ ਹਾਂ ਨਾ ਬਾਈ ਕਹਿੰਦਾ ਮੈਂ ਦੇ ਦਾਂਗੇ, ਇਹ ਤੋਂ ਇੱਕ ਰੁਪਿਆ ਵੀ ਘੱਟ ਨਹੀਂ, ਵੀ ਸੱਤਰ ਤੋਂ ਇੱਕ ਰੁਪਏ ਘਟਾ ਲੈਣਾ, ਨਹੀਂ ਘਰ ਘਰ ਚੋਲਾਂਗੇ ਤੇ ਸੱਤਰ ਹਜ਼ਾਰ ਦੀ ਹਾਂ ਨਾ ਹੀ।
ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ ਜਿਹੜੀ ਗੱਲ ਆ। ਹਾਂ ਨਾ ਉਹ ਤਰ੍ਹਾਂ ਅੱਸੀ ਹਜ਼ਾਰ ਦੀ ਮਹੀਂ ਤੱਕ ਕੇ ਲਈ ਸੀ ਵੀ ਸੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ ਵੀਰ ਜਿਹੜੀ ਗੱਲ ਆ। ਪਰ ਮਹੀਂ ਬੱਚਾ ਮਰ ਗਿਆ ਜਿਹੜੀ ਗੱਲ, ਪਰ ਮਹੀਂ ਚੰਗੀ ਅਸਲ ਚੀਜ਼ ਆ ਮਹੀਂ ਜਿਹਨੂੰ ਕਹਿੰਦੇ ਕਿ ਨਸਲ ਬੜੀ ਮਹੀਂ ਤੇ।
ਠੀਕ ਆ, ਵੇਖੋ ਜੀ, ਸਹੀ ਗੱਲ ਹੈ ਜੀ, ਵੇਖੋ।
ਤੇ ਜੇ ਕੋਈ ਜੋੜਾ ਲਏ ਫਿਰ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਜੇ ਇਕੱਠਾ ਜੋੜਾ ਲਏ।
ਠੀਕ ਜੀ।
ਉਹ ਕੋਈ ਵੀਰ ਭਰਾ ਮੰਗ ਲੂ, ਉਹਦਾ ਮਾਨਤਾਨ ਹੋ ਜਾਊਗਾ ਤੇ ਜੋੜਾ ਇਕੱਠਾ ਮੰਗੂ।
ਹਾਂ, ਤੇ ਆਹ ਬਾਈ ਕੋਲ ਪਸ਼ੂ ਹੈਗਾ। ਲਾਈਕ ਕਮੈਂਟ ਯਾਰਾ ਸ਼ੇਅਰ ਖਿੱਚ ਕੇ, ਰੋਜ਼ ਰੋਜ਼ ਵੀਡੀਓ ਆਊਗੀ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਤੇ ਖਿੱਚ ਕੇ ਰੱਖੋ ਕੰਮ ਨੂੰ ਜਰਾ।
ਵੱਡੇ ਤੋਂ ਵੱਡੇ ਵੀਰ, ਚੰਗੇ ਤੋਂ ਚੰਗੇ ਜਾਨਵਰ, ਪਰ ਆ ਮੈਂ ਤਾਂ ਵੀਰ ਅਸਲ ਚੀਜ਼ ਆ ਕੇ ਇੱਕ ਜਾਨਵਰ ਜਿਹਨੂੰ ਕਹਿੰਦੇ ਇਹ ਮਹੀਂ ਦੀਆਂ ਸਫਾਈਆਂ।
ਠੀਕ ਜੀ। ਓਕੇ ਜੀ। ਚਲੋ ਜੀ, ਬੋਲੋ ਬਾਈ ਐਡਰੈਸ।
ਫੋਨ ਨੰਬਰ ਹੈਗਾ ਹੈ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂਜੀ। ਤਰਵੰਜਾ। ਪਿੰਡ ਭੋਮਾ, ਠੀਕ ਜੀ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਚੈਨਲ ਵੇਖਦੇ ਸਾਰਿਆਂ ਦਿਲੋਂ ਧੰਨਵਾਦ ਕਰ।
ਧੰਨਵਾਦ। ਸੇਵਾ ਸੁਵਾ ਕਰਿਆ ਕਰੋ ਪੂਰੀ ਫੁੱਲ ਤੇ ਵਧੀਆ ਦਾਣਾ ਪਾਣੀ ਚੰਗਾ ਪਾਓ।
ਵੱਧ ਤੋਂ ਵੱਧ ਮਾਲ ਦੀ ਸੇਵਾ ਕਰਿਆ ਕਰੋ ਤੇ ਜਾਨਵਰ ਜਿਹੜੇ ਵੀਰ ਭਰਾ ਇਹਨਾਂ ਕਰਮਾਂ ਵਾਲੀਆਂ ਨਾਲ ਲੱਗੇ ਜੁੜੇ ਆ, ਜਿਹੜੇ ਆ ਨੌਜਵਾਨ ਵੀਰ।
ਹਾਂਜੀ, ਸਾਰੀਆਂ ਆਪਣੇ ਕੋਲ ਗਾਵਾਂ ਮੱਝਾਂ ਸਾਰੀਆਂ ਆਉਂਦੀਆਂ ਆ ਤੇ ਸਾਰੇ ਕੁਝ ਆਇਆ ਕਰੇਗਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।